ਜੀ। ਹਾਂ, ਇੱਥੇ ਜੀ।
ਉਹਦਾ ਸੋਚਣਾ ਪੈਂਦਾ ਵੀਰੇ।
ਸੋਚਣਾ ਐ ਉੱਤੇ ਦੇਖ ਕੇ ਸੋਚੋ ਜੀ, ਥੱਲੇ ਦਿਮਾਗ ਕਿਵੇਂ ਕੰਮ ਕਰੂਗਾ। ਬਾਬਾ ਤਿਆਰ ਹੈ, ਇਧਰੋਂ ਬੂਟੇ ਨੇ ਨੋਟ ਧਰਤੇ।
ਦੇਖਣਾ।
ਇਹ 1 2 ਤੇ
ਰੱਖ ਦੇ ਬਾਈ,
ਨਾ ਰੱਖ ਦੇ।
3।
ਕਰਾਂਗੇ ਬਾਈ ਹਾਲੇ ਤਾਂ।
ਲਓ ਜੀ, ਨੋਟ ਰੱਖ ਦੇ ਉਰਲੇ। ਜਮਾ ਲਾਸਟ ਰਾਉਂਡ ਹੈ ਜੀ, ਤੇ ਤੁਸੀਂ ਦੇਖਣਾ ਵੀ ਕਿਹੜਾ ਬੰਦਾ ਜਿੱਤਦਾ।
ਉੱਪਰ ਰੱਖ, ਉੱਪਰ।
ਇਹਦਾ ਪੱਗ ਨਾਲ ਦਾ ਕੱਢ ਲਿਆ ਤਾਂ ਮੈਂ ਵੀ ਦੱਸਿਆ ਵੀ ਬੰਦਾ ਪੈਸਿਆਂ 'ਚ ਖੇਡਦਾ।
100 ਦਾ ਯਾਰ।
ਮੈਂ ਪਹਿਲਾਂ ਵੀ ਦੱਸਿਆ ਵੀ ਬੰਦਾ ਪੈਸਿਆਂ 'ਚ ਖੇਡਦਾ। ਵੀ ਇਹ ਬਹੁਤ ਹੈ। ਬਾਬਾ ਕਹਿੰਦਾ 500 ਦਾ ਜੀ। ਲੈ ਜੀ, ਬੰਦਾ ਸਾਡਾ 500 ਜਿੱਤ ਗਿਆ।
ਕੱਢ ਲੈ ਬਾਹਰ।
ਕੱਢ ਲਓ। ਕਿੰਨੇ ਦਾ ਨੋਟ ਕੱਢੇਗਾ?
ਦੇਖੋ 100 ਕਦੋਂ ਕੱਢਣਾ ਚਾਹੀਏ।
100 ਬਸ। ਲੈ ਵੀ ਕਮੈਂਟ ਕਰ ਦਿਓ ਛੇਤੀ, ਕਿੰਨੇ ਦਾ ਨੋਟ ਹੱਥ ਦੇ ਵਿੱਚ?
20 ਦਾ ਹੀ।
20 ਦਾ ਜੀ।
ਕੱਢ ਲੈ ਬਾਹਰ।
ਕੱਢ ਲਓ ਜੀ ਬਾਹਰ, ਦੱਸੋ ਜੀ ਕਿੰਨੇ ਦਾ।
200 ਦਾ।
200 ਦਾ। ਇਹ ਤਾਂ ਯਾਰ ਜ਼ੀਰੋ ਵੱਧ ਲੱਗੀ ਬਾਈ ਯਾਰ।
ਆ ਨੋਟ ਨੇ ਜਿਹੜੇ ਆਪਾਂ ਹੁਣ ਇਹਦੇ ਵਿੱਚ ਧਰਨ ਜਾ ਰਹੇ ਆਂਗੇ, 500 ਦਾ, 200 ਦਾ, ਆ 100 ਦਾ, 50 ਦਾ ਤੇ ਆ 20 ਦਾ। ਲੈ ਵੀ ਪਹਿਲਾਂ ਮੈਨੂੰ ਦੱਸ ਦੀ ਵੀ ਕਿੰਨੇ ਦਾ ਨੋਟ ਹੈ।
ਇੱਧਰ ਖੜ ਕੇ ਪਿੱਛੇ ਬਹਿੰਦਾ ਨਹੀਂ।
ਠੀਕ ਹੈ ਜੀ?
ਆਹਾ।
ਹਾਂ, ਕਿੰਨੇ ਦਾ ਜੀ?
200 ਦਾ।
200 ਦਾ ਜੀ।
ਹਾਂ।
ਪੱਕੀ ਗੱਲ ਹੈ ਜੀ?
ਹਾਂ।
ਲੈ ਕਮੈਂਟ ਕਰਕੇ ਦੱਸ ਦਿਓ ਬਾਈ ਕਿੰਨੇ ਦਾ ਨੋਟ ਆ, ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਕੱਢ।
ਲੈ ਵੀ ਦੋਸਤੋ, 20 ਦਾ, 50 ਦਾ, 100 ਦਾ, 200 ਦਾ ਤੇ 500 ਦਾ ਨੋਟ ਜਿਹੜਾ ਆਪਣੇ ਕੋਲੇ ਹੈਗਾ ਇਸ ਟਾਈਮ ਦੇ ਉੱਤੇ।
ਆ ਨੋਟ ਚੁੱਕ।
ਆਪਾਂ ਪਾਈਪ ਦੇ ਵਿੱਚ ਨੋਟ ਪਾਵਾਂਗੇ ਤੇ ਇੱਧਰ ਬੰਦਿਆਂ ਨੇ ਹੱਥ ਪਾ ਕੇ ਪਾਈਪ ਦੇ ਵਿੱਚ ਨੋਟ ਦੱਸਣਾ ਵੀ ਕਿੰਨੇ ਦਾ ਨੋਟ ਹੈ। ਪਹਿਲਾਂ ਦੱਸਣਾ ਬਾਈ, ਅੰਦਰ ਹੱਥ ਜਦੋਂ ਤੁਹਾਡਾ ਪਾਈਪ ਦੇ ਵਿੱਚ ਪੈ ਗਿਆ ਇੱਥੇ ਅੰਦਰ ਦੱਸਣਾ ਵੀ ਕਿੰਨੇ ਦਾ ਨੋਟ ਆ। ਬਾਬਾ ਵੀ ਆਪਣੇ ਵਿੱਚ ਖੜਾ ਤੇ ਬਾਬਾ ਕਹਿੰਦਾ ਮੈਂ ਵੀ ਗੇਮ ਖੇਡੂੰ ਤੁਹਾਡੇ ਨਾਲ ਅੱਜ। ਨੋਟ ਜਿੰਨੇ ਦਾ ਤੁਸੀਂ ਦੱਸਤਾ, ਉਦੋਂ ਬਾਅਦ ਜੇ ਬਾਹਰ ਕੱਢ ਕੇ ਗਲਤ ਨਿਕਲਿਆ ਤੁਸੀਂ ਹਾਰ ਗਏ। ਜਿੰਨੇ ਦਾ ਨੋਟ ਤੁਹਾਡਾ ਨਿਕਲਿਆ ਤੁਸੀਂ ਲੈ ਜਾਓ ਬਾਈ। ਠੀਕ ਹੈ ਜੀ, ਮਨਜ਼ੂਰ ਹੈ?
ਠੀਕ ਹੈ ਜੀ। ਠੀਕ ਹੈ, ਵਧੀਆ।
ਲੈ ਵੀ ਦੋਸਤੋ, ਆਹ ਨੋਟ ਨੇ ਜਿਹੜੇ ਆਪਾਂ ਹੁਣ ਇਹਦੇ ਵਿੱਚ ਧਰਨ ਜਾ ਰਹੇ ਆਂਗੇ, 500 ਦਾ, 200 ਦਾ, ਆ 100 ਦਾ, 50 ਦਾ ਤੇ ਆ 20 ਦਾ। ਲੈ ਵੀ ਇਹ ਪੰਜ ਨੋਟ ਨੇ ਮੇਰੇ ਹੱਥ ਦੇ ਵਿੱਚ।
ਬੰਦੇ ਉਰੇ ਖੜਾ ਯਾਰ।
ਤੁਸੀਂ ਇੱਧਰ ਸਾਈਡ ਤੇ ਖੜ ਜਾਓ ਬਾਈ, ਚਾਹੇ ਇੱਧਰ ਖੜ ਜਾਓ, ਕੋਈ ਚੱਕਰ ਨਹੀਂ। ਠੀਕ ਹੈ? ਲੈ ਮੈਂ ਪੰਜ ਨੋਟ ਨੇ ਜਿਹੜੇ ਇਹਦੇ ਵਿੱਚ ਇੱਥੋਂ ਧਰਨ ਲੱਗਿਆ। ਤੁਸੀਂ ਜਿਹੜੇ ਨੋਟ ਤੇ ਤੁਹਾਡਾ ਹੱਥ ਲੱਗ ਗਿਆ, ਤੁਸੀਂ ਪਹਿਲਾਂ ਉਹ ਨੋਟ ਦੱਸਣਾ, ਫਿਰ ਤੁਸੀਂ ਉਹ ਨੋਟ ਬਾਹਰ ਕੱਢਣਾ। ਠੀਕ ਹੈ? ਲੈ ਵੀ ਆ ਜਾਓ, ਇੱਕ ਜਣਾ ਆ ਜਾਓ, ਜਿਹੜਾ ਮਰਜ਼ੀ ਆ ਜਾਓ।
ਚੱਲ ਬਈ।
ਜਾਂ ਤੂੰ ਜਾ ਪਹਿਲਾਂ।
ਲੈ ਜੀ।
ਆ ਗਿਆ ਬਾਈ?
ਆ ਗਿਆ, ਆ ਗਿਆ।
ਠੀਕ ਹੈ, ਚੱਕ ਲਾਂ ਹੱਥ ਮੈਂ?
ਅੱਗੇ ਹੋ, ਅੱਗੇ ਹੋ ਬਾਈ, ਅੱਗੇ ਹੋ।
ਹਾਂ, ਅੱਗੇ ਹੋ ਬਾਈ।
ਨਾ ਕੋਈ ਨਹੀਂ ਫਿਰ।
ਪਾਈਪ ਦੇ ਵਿੱਚ ਦੀ ਦੇਖਣਾ ਨਹੀਂ, ਇੱਕ ਹੱਥ ਪਾਉਣਾ ਵਿੱਚ। ਲਓ ਜੀ। ਲੈ ਵੀ ਪਹਿਲਾਂ ਮੈਨੂੰ ਦੱਸ ਦੀ ਵੀ ਕਿੰਨੇ ਦਾ ਨੋਟ ਹੈ।
ਇੱਧਰ ਖੜ ਕੇ ਪਿੱਛੇ ਬਹਿੰਦਾ ਨਹੀਂ।
ਠੀਕ ਹੈ ਜੀ?
ਆਹਾ।
ਹਾਂ, ਕਿੰਨੇ ਦਾ ਜੀ?
200 ਦਾ।
200 ਦਾ ਜੀ।
ਹਾਂ।
ਪੱਕੀ ਗੱਲ ਹੈ ਜੀ?
ਹਾਂ।
ਲੈ ਕਮੈਂਟ ਕਰਕੇ ਦੱਸ ਦਿਓ ਬਾਈ ਕਿੰਨੇ ਦਾ ਨੋਟ ਆ, ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਕੱਢਦਾ।
ਠੀਕ ਹੈ ਜੀ?
ਕੱਢ ਲਾ ਬਾਹਰ।
ਕੱਢ ਲਓ ਜੀ, 200 ਦਾ ਨੋਟ ਹੈ। ਕਿੰਨੇ ਦਾ ਜੀ ਇਹ? ਇਹਦਾ 500 ਦਾ ਨਿਕਲਿਆ ਜੀ। ਇਹਨੂੰ ਦੁਬਾਰੇ ਵਿੱਚ ਧਰ ਦਿਓ ਜੀ। ਮੈਂ ਮਾਰ ਲਓ ਜੀ, ਲੈ ਵੀ ਦੋਸਤੋ, ਨੋਟਾਂ ਦੀ ਆਪਾਂ ਅਗਲੀ ਉਹ ਕਰ ਦਈਏ। ਲਓ ਜੀ, ਆ ਜਾਓ ਜੀ। ਲਓ ਜੀ, ਛੱਡੋ ਜੀ।
ਛੱਡ ਦੋ ਜੀ, ਛੱਡ ਦੋ। ਆ ਨੋਟ ਫਸੇ ਬਹਿ ਜਾਣੇ ਨੂੰ ਆਈ ਇੱਥੇ।
ਇਹ ਆ ਜਾਓ ਜੀ। ਲਓ ਜੀ, ਬੰਦਾ ਤਿਆਰ ਹੈ।
ਟਾਈਮ ਟੂਮ
ਟਾਈਮ ਟੂਮ ਕੋਈ ਨਹੀਂ ਹੈ, ਖੁੱਲਾ ਟਾਈਮ ਹੈ ਤੁਹਾਡੇ ਲਵੇ। ਠੀਕ ਹੈ?
ਠੀਕ ਹੈ।
ਤੇ ਆ ਜਾਓ ਜੀ।
ਪਾਓ ਫਿਰ ਹੱਥ, ਇੱਕ ਹੱਥ ਪਾਉਣਾ, ਨੋਟ ਦੱਸਣਾ।
ਨੋਟ ਕਿੱਧਰ ਧਰੇ ਨੇ?
ਹਾਂ, ਇੱਕ ਨੋਟ ਚੱਕਣਾ ਜੀ, ਦੋ ਦੱਸ ਦੋਗੇ ਦੋ ਲੈ ਜਿਓ।
ਇੱਥੇ ਨੇ। ਅੱਛਾ ਜੀ,
ਲਓ ਜੀ, ਪਰਖ ਕਰ ਰਿਹਾ ਮੁੰਡਾ ਨੋਟਾਂ ਦੀ, ਤੁਸੀਂ ਦੇਖ ਲਓ ਕਿੰਨੇ ਦਾ ਵੀ ਹੱਥ 'ਚ ਹੈ।
ਖੜ ਜਾ, ਦੱਸ ਦਾਂਗੇ, ਇੱਕ ਮਿੰਟ ਦਿਮਾਗ ਤਾਂ ਲਾ ਲਈਏ।
ਦਿਮਾਗ ਲੱਗਿਆ ਨਹੀਂ ਹਜੇ।
ਨਾ ਲੱਗਿਆ ਨਹੀਂ।
ਲੈ ਵੀ ਕਮੈਂਟ ਕਰ ਦਿਓ ਛੇਤੀ, ਕਿੰਨੇ ਦਾ ਨੋਟ ਹੱਥ ਦੇ ਵਿੱਚ?
20 ਦਾ ਹੀ।
20 ਦਾ ਜੀ।
ਕੱਢ ਲੈ ਬਾਹਰ।
ਕੱਢ ਲਓ ਜੀ ਬਾਹਰ, ਦੱਸੋ ਜੀ ਕਿੰਨੇ ਦਾ?
200 ਦਾ।
200 ਦੇ। ਇਹ ਯਾਰ ਜ਼ੀਰੋ ਵੱਧ ਲੱਗੀ ਬਾਈ ਯਾਰ।
ਜ਼ੀਰੋ। ਇਹ ਤਾਂ ਫਿਰ ਇਹੀ ਲੱਗਦੇ ਆ ਬਾਈ, ਇਹੀ ਤਾਂ ਗੇਮ ਹੈ, ਜ਼ੀਰੋ ਨਹੀਂ ਵੱਧ ਲਾਉਣੀ ਨਾ। ਇਹਦਾ 50 ਦਾ ਚੱਕ ਕੇ ਕਹਿ ਦੇਗਾ 500 ਦਾ।
ਅੜਾ ਨਹੀਂ, ਉਹ ਕਹਿਣ ਦਾ ਮਤਲਬ
ਹਾਂ
ਬੈਠਿਆ ਲੈ ਪਹਿਲਾਂ।
ਲਓ ਜੀ, ਬੰਦੇ ਨੇ ਇੱਕ 20 ਦਾ ਨੋਟ ਦੱਸ ਕੇ 200 ਦਾ ਕੱਢ ਲਿਆ। ਹੁਣ ਆ ਬਾਈ ਦੀ ਵਾਰੀ ਆ ਗਈ। ਇਹ ਬਾਈ ਅੱਜ ਆਪਣੇ ਲਵੇ ਪਹਿਲੀ ਵਾਰੀ ਆਇਆ ਗੇਮ ਖੇਡਣ। ਬਾਈ 250, 500, 20 ਤੇ 100। ਠੀਕ ਹੈ ਜੀ, 20 ਤੋਂ ਲੈ ਕੇ 500 ਤੱਕ ਦੇ ਨੋਟ ਨੇ ਤੇ ਤੁਸੀਂ ਜਿਹੜੇ ਨੂੰ ਹੱਥ ਪਾ ਲਿਆ ਉਹ ਦੱਸ ਦਿਓ। ਪਾਓ ਜੀ ਹੱਥ ਅੰਦਰ, ਪਾ ਲਿਆ ਜੀ?
ਨੋਟ ਤਾਂ ਛੱਡ ਦੇ।
ਛੱਡਦਾ ਜੀ ਇੱਕ ਮਿੰਟ। ਚਲੋ ਜੀ, ਕਿੰਨੇ ਦਾ ਜੀ? ਲਓ ਜੀ, ਦੱਸੋ ਜੀ ਕਿੰਨੇ ਦਾ ਨੋਟ ਹੱਥ 'ਚ ਤੁਹਾਡੇ?
ਇੱਕ ਮਿੰਟ ਜੀ।
ਚਲੋ ਜੀ, ਚਲੋ ਚਲੋ ਚਲੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਲੈ ਵੀ ਦੇਖੋ ਮੁੰਡਿਓ ਕੀ ਕਹਿੰਦਾ ਇਹ ਇੱਕ ਨੋਟ ਚੱਕਣਾ ਜੀ, ਇੱਕੋ ਹੀ, ਦੋ ਚੱਕ ਲਓਗੇ, ਦੋ ਹੀ ਦੱਸ ਦਿਓ।
ਇੱਕ ਹੀ ਨੋਟ ਹੈਗਾ।
ਹਾਂ, ਕਿੰਨੇ ਦਾ ਜੀ?
500 ਦਾ।
500 ਦਾ ਜੀ। ਲੈ ਜੀ, ਬੰਦਾ ਸਾਡਾ 500 ਜਿੱਤ ਗਿਆ।
ਕੱਢ ਲੈ ਬਾਹਰ।
ਕੱਢ ਲਓ ਜੀ ਚੱਕ ਬਈ, ਉਹਦਾ ਕਰ ਗਿਆ ਬੋਣੀ। ਲੈ ਹੁਣ ਵਾਰੀ ਆ ਗਈ ਬਾਬੇ ਦੀ। ਲਓ ਜੀ, ਆਹ ਨੋਟ ਨੇ ਜਿਹੜੇ ਆਪਣੇ ਲਵੇ ਹੈਗੇ ਨੇ, ਇਹਨਾਂ ਨੂੰ ਆਪਾਂ ਇਕੱਠੇ ਕਰਕੇ ਰੱਖ ਦਿੰਦੇ ਆ ਜੀ ਸਾਰਿਆਂ ਨੂੰ।
ਉਧਰ ਹੀ ਬਾਬਾ, ਉਧਰ
ਉਹ ਬੜਾ
ਲਓ ਜੀ, ਬੈਠੋ ਜੀ ਬਾਬਾ ਜੀ ਉਧਰ। ਆਪਣੇ ਲਵੇ ਨੋਟ ਨੇ ਜਿਹੜੇ ਆਪਾਂ ਇਕੱਠੇ ਕਰਕੇ ਆ 5 ਦੇ 5 ਧਰਤੇ। ਆ ਜਾ ਬਾਬਾ, ਪਾ ਹੱਥ ਦੇ ਵਿੱਚ, ਪਾਈਪ ਦੇ ਵਿੱਚ ਹੱਥ ਪਾ ਤੇ ਲੈ ਮੈਂ ਹੱਥ ਛੱਡਣ ਲੱਗਿਆ, ਠੀਕ ਹੈ? ਚਲੋ ਜੀ, ਲਓ ਜੀ, ਇੱਕ ਨੋਟ ਚੱਕਣਾ ਬਾਬੇ ਨੇ ਤੇ ਇੱਕ ਨੋਟ ਚੱਕ ਕੇ ਦੱਸਣਾ ਵੀ ਕਿੰਨੇ ਦਾ ਨੋਟ ਹੈ। ਜਿੰਨੇ ਦਾ ਨੋਟ ਬਾਬਾ ਸਹੀ ਦੱਸਤਾ ਤਾਂ ਲੈ ਜੀ। ਕਿੰਨੇ ਦਾ ਹੈ?
20 का है, 20 का।
ਪੁਰਾਣਾ ਖਿਡਾਰੀ ਹੈ ਨਾ ਤੂੰ।
ਕੱਢ ਲੈ ਬਾਹਰ।
बीए बहुत है मेरे तो, बीए बहुत है, बीए
ਵੀ ਇਹ ਬਹੁਤ ਹੈ ਬਾਬਾ ਕਹਿੰਦਾ।
बीए बहुत है भाई।
ਲਓ ਜੀ, 20 ਦਾ ਨੋਟ ਬਾਬੇ ਨੇ ਕੱਢ ਲਿਆ। ਆਹ ਬੰਦੇ ਵੀ ਇਧਰੋਂ ਸਾਰੇ ਖੇਡ ਲਏ। ਹੁਣ ਉਹ ਬਾਬੇ 9 11 ਦੀ ਵਾਰੀ ਆ ਗਈ। ਕਿਆ ਬਾਬਾ ਕਿੰਨੇ ਦਾ ਨੋਟ ਕੱਢੇਗਾ?
ਦੇਖੋ, 100 ਕਾ ਤੋਂ ਕੱਢਣਾ ਚਾਹੀਏ ਲਾਜ਼ਮੀ।
100 ਬਸ, 100 ਤੇ 500 ਦਾ ਇੱਕੋ ਜਿਹਾ ਹਨਾ, ਤਾਂ ਚੱਲ 100 ਬਹੁਤ ਹੈ।
100 ਤੋਂ ਬਹੁਤ ਹੈ।
ਲੈ ਵੀ ਬਾਬਾ ਕਹਿੰਦਾ 100 ਦਾ ਕੱਢੂੰਗਾ, 500 ਪਹਿਲਾਂ ਜਿੱਤ ਗਿਆ ਬਾਈ ਇੱਕ।
ਕੱਢਣਾ ਨਹੀਂ, ਦੱਸਣਾ ਵੀ ਹੈ।
ਹਾਂ, ਦੱਸਣਾ ਵੀ ਹੈ, ਇਹਦੇ ਪੈਪ ਦੇ ਵਿੱਚ ਪਿਆ ਦੱਸਣਾ ਵੀ ਕਿੰਨੇ ਦਾ ਨੋਟ ਹੈ, ਫੇਰ ਕੱਢਣਾ।
ਅੱਛਾ,
ਇਹ ਐ ਹੱਥ ਲਾ ਲਾ ਕੇ ਦੇਖਣਾਗਾ ਵੀ
ਹਾਂ ਹਾਂ
ਪਹਿਲੀ ਦੱਸਣਾ ਹੈ।
ਆਹ 50 ਦਾ, 100 ਦਾ,
ਇੱਕੇ ਨੋਟ ਚੱਕਣਾ ਹੈ।
ਹਾਂ, ਇੱਕ
ਇੱਕ ਨਾ ਇੱਕ ਵਾਰੀ ਨਾਲ ਲੈ ਦੀ ਉਹਦਾ।
ਪਹਿਲਾਂ ਗੋਡਣੀ ਲਾ ਲੈ।
ਹਾਂ। ਲੈ ਵੀ ਬੂਟੇ ਧਰ ਦੇ ਇਹਦੇ ਵਿੱਚ ਨੋਟ
ਚੱਲ
ਬਹਿ ਜਾ ਉੱਥੇ।
ਅਲੱਗ ਅਲੱਗ। ਬਹਿ ਜਾ ਬਾਬਾ। ਲਓ ਜੀ, ਬਾਬਾ ਤਿਆਰ ਹੈ, ਇਧਰੋਂ ਬੂਟੇ ਨੇ ਨੋਟ ਧਰਤੇ।
ਦੇਖਣਾ ਨਹੀਂ ਤੇ ਬਸ ਆ।
ਨਾ ਨਾ, ਗੋਡੇ ਉਰੇ ਲਾਓ ਜੀ, ਇੱਥੇ ਇੱਥੇ ਲਾਓ ਜੀ ਗੋਡੇ ਉਰੇ।
ਬਸ
ਹਾਂ ਜੀ ਹਾਂ, ਇੱਥੇ ਧਰੋ ਜੀ।
ਤੇ ਇੱਥੇ, ਹਾਂ, ਹੁਣ ਸੈੱਟ ਹੋ ਕੇ ਬੈਠੋ।
ਲਓ ਜੀ, ਮੈਚ ਪੂਰਾ ਫਸ ਗਿਆ।
ਲੈ ਵੀ ਇੱਕ ਅੰਦਰ ਹੀ ਰੱਖੀ ਬਸ, ਆਹ ਅੰਦਰ ਹੀ ਹੱਥ
ਥੱਲੇ ਨਹੀਂ ਝਾਕਣਾ। ਦੇਖ ਥੱਲੇ।
ਲਓ ਜੀ, ਬਾਬੇ ਨੇ ਹੱਥ ਪਾ ਲਿਆ 500 ਵਾਲੇ ਨੋਟ ਨੂੰ।
ਰੱਖਣਾ।
ਲੈ ਬਾਬਾ ਦੱਸ ਕਿੰਨੇ ਦਾ ਇਹ ਹੈ?
ਹੈ? 100 ਕਾ।
100। ਆ ਕੀ ਬਣ ਗਿਆ? ਇਹਦਾ ਪੱਗ ਨਾਲ ਦਾ ਕੱਢ ਲਿਆ ਤਾਂ।
ਇਹਦਾ 200 ਦਾ ਠੱਗੀ ਹੋ ਗਈ।
ਠੱਗੀ ਹੋ ਗਈ ਮੇਰੇ ਨਾਲ। ਮੈਂ ਤਾਂ 100 ਕੀ ਬਹੁਤ ਆ ਮੈਨੂੰ।
ਇਹਦਾ ਜੇ ਤੂੰ 200 ਕਹਿੰਦਾ ਫਿਰ 500 ਨਿਕਲਿਆ ਹੁੰਦਾ ਤੈਨੂੰ।
ਬਣ ਕੇ ਦਾ ਕੰਮ ਮਿਲਿਆ ਤੇ ਨਾ।
ਆ ਜਾ ਭਾਈ।
ਲਓ ਜੀ, ਇੱਕ ਬੰਦਾ ਹੋਰ ਆਈ ਇੱਧਰ ਸਾਡਾ ਆਮਣੀ।
ਆਏ ਬਦਲਾ ਦਿਆ।
ਲੈ ਵੀ ਆਮਣੀ ਨੂੰ ਧਾਰ ਹੁਣ ਅੱਗੇ ਦੁਬਾਰੇ।
ਧਰ ਦੇ ਬਈ,
ਵਿੱਚੀ ਵੇਦਰ ਦੀ ਹੈ।
ਹਾਂ, ਖੜ ਜਾਓ ਜੀ।
ਬਹਿ ਜਾ।
ਭਾਈਜਾਨ ਜੋ ਕਹਿਣਾ ਸ਼ਾਮੇ
ਲੈ ਵੀ ਬਾਬਾ ਪੂਰੇ ਇਧਰੋਂ ਦੇਖ ਰਿਹਾ ਵੀ ਕਿਹੜਾ ਨੋਟ ਕਿੱਥੇ ਪਿਆ ਕਿਵੇਂ ਨਹੀਂ।
ਕੋਈ ਨਹੀਂ, ਇਹਦਾ ਆਪਾਂ ਕਰਾਂਗੇ ਨਾ ਸੈਟ।
ਬਾਬਾ ਦੁਬਾਰੇ ਵਾਰੀ ਲੈਣੀ ਹੈ? ਹੈ ਹੈ
ਨਾ ਨਾ, ਬਸ ਬਸ। ਲੈ ਲੈ, ਦੁਬਾਰੇ ਲੈਣੀ ਹੈ ਦੁਬਾਰੇ।
ਚੱਲ ਵੀ ਬੈਠ।
ਚਲੋ ਜੀ, ਲਓ ਜੀ।
ਇੱਥੇ ਬੈਠੋ।
ਹਾਂ ਬੈਠੋ ਜੀ, ਬੈਠੋ ਬੈਠੋ।
ਗੋਡੇ ਗੋਡੇ ਲਾ ਲਾ ਮੂਰੇ।
ਆਹ ਕਾਟੀਆਂ ਦੇ ਵਿਚਾਲੇ ਗੋਡੇ ਧਰ ਲਓ।
ਗੋਡੇ ਉਰੇ ਲਾ ਦੇ।
ਹਾਂ ਜੀ ਹਾਂ, ਬਿਲਕੁਲ ਠੀਕ ਹੈ ਜੀ।
ਠੀਕ ਹੈ। ਲੈ ਵੀ ਹੁਣ ਕੁਛ ਨਹੀਂ ਚਮਕਦਾ ਮੈਨੂੰ।
ਹਾਂ,
ਚਮਕਦਾ ਨਹੀਂ,
ਨਾ।
ਚਮਕੇ ਨਾ
ਦੇਖਣਾ ਵੀ
ਤੈਨੂੰ ਤਾਂ ਰਾਜੀ
ਚਮਕੇ।
ਨਹੀਂ, ਦੇਖਣਾ ਵੀ ਨਹੀਂ।
ਚਮਕਣਾ ਵੀ ਨਹੀਂ
ਵਿੱਚੀ ਆ ਇਹ।
ਹਾਂ
ਚਾਹੀਦਾ,
ਚੱਲ
ਚਲੋ ਜੀ।
ਚਮਕਣਾ ਨਹੀਂ ਚਾਹੀਦਾ।
ਹੁਣ ਚੱਕਾਂ ਮੈਂ?
ਹਾਂ,
ਹਾਂ ਜੀ ਹਾਂ, ਇੱਕ
ਦੱਸਣਾ
ਹੱਥ ਪਾ ਦੇ।
ਨੋਟ।
ਵੀ ਹੈ।
ਹਾਂ,
ਹਾਂ, ਪਹਿਲਾਂ ਅੰਦਰ
ਦੱਸਣਾ ਅੰਦਰ
ਹੱਥ ਪਾ ਕੇ
ਦੱਸਣਾ,
ਐ ਰੜਕ ਕੇ ਦੱਸੀ ਵੀ ਹਾਂ ਵੀ ਇੰਨੇ ਦਾ।
ਅੰਦਰੋਂ ਹੀ ਦੱਸਣਾ
ਅੰਦਰ ਤੁਸੀਂ ਹੱਥ ਪਾਉਣਾ, ਹੱਥ ਪਾ ਕੇ ਨੋਟ ਜਿਹੜੇ ਨੂੰ ਨੋਟ ਨੂੰ ਹੱਥ ਪੈ ਗਿਆ ਉਹ ਨੋਟ ਦੱਸਣਾ ਵੀ ਕਿੰਨੇ ਦਾ, ਫੇਰ ਬਾਹਰ
ਠੀਕ ਹੈ।
ਕਿੰਨੇ ਕਾ ਹੈ।
ਕੱਢਣਾ।
ਉਹ ਫਿਰ ਮੇਰਾ
ਹਾਂ, ਉਹ ਤੁਹਾਡਾ ਜੀ।
ਹੋਰ ਹੋਰ
ਲਓ ਜੀ, ਲਓ ਜੀ, ਮੁੰਡੇ ਨੇ ਹੱਥ ਪਾ ਲਿਆ ਅਮਣੀ ਨੇ ਅੰਦਰ ਪਾਈਪ ਦੇ ਵਿੱਚ। ਦੇਖੋ ਕਿੰਨੇ ਦਾ ਨੋਟ ਚੱਕ ਰਿਹਾ ਇਹ
50 ਦਾ ਯਾਰ,
ਹੈ। ਦੇਖ ਲੈ, ਸੋਚ ਲੈ, ਫੇਰ
50 ਦਾ ਹੈ।
ਕੱਢ ਦੇ ਫਿਰ ਬਾਹਰ।
ਕੱਢ ਲਾ ਬਾਹਰ ਫਿਰ।
ਵੱਧ ਨਾ ਹੋਵੇ,
50 ਦਾ।
ਪੰਜਾਏ ਬਹੁਤ ਹੈ
ਲੈ ਵੀ ਦੋ ਤਿੰਨੇ ਬੰਦੇ ਨੇ ਇਹਨਾਂ ਚ ਸੈਮੀ ਫਾਈਨਲ
ਗੱਲ ਪੱਕੀ ਹੈ। ਲੈ ਵੀ ਹਾਂ
ਇਹ ਬਾਈ ਦੇਤਾ ਬਾਈ।
ਹੋਊਗਾ।
ਨਾ ਆਪਾਂ ਦੁਬਾਰੇ ਕਰ ਸਕਦੇ ਆ ਯਾਰ।
ਹਾਂ, ਆ ਬਾਈ ਨੇ ਜਿੱਤਿਆ ਦੀਗਾ, ਕਿੰਨਾ ਦੀਗਾ?
500।
500। ਬਾਬੇ ਨੇ ਕੱਢੇ ਦੀ 20 ਰੁਪਏ, ਆ ਬਾਈ 50 ਰੁਪਏ ਲੈ ਗਿਆ।
ਲੈ
ਵਾਧੂ ਨੇ।
ਠੀਕ ਹੈ ਜੀ। ਲੈ ਹੁਣ ਇਹਨਾਂ ਤਿੰਨਾਂ ਦਾ ਮੈਚ ਕਰਾ ਦਿਓ ਜੀ। ਲਓ ਜੀ ਦੁਬਾਰੇ ਬੂਟਾ ਕਹਿੰਦਾ ਮੈਂ ਧਰਦਾ, ਇੱਕ ਨੋਟ ਹੋਰ ਪਾ ਦੇ ਬੂਟੇ 'ਚ, 10 ਰੁਪਈਆਂ ਦਾ ਨੋਟ ਪਾ ਦੇ ਇੱਕ।
ਬਾਬਾ ਦੇ 10 ਰੁਪਏ ਕਰੜਾ ਇਹ ਦੇ ਦੀ, ਪਤਾ ਲੱਗੇ ਉਹੀ ਕੱਢ ਲਈ ਤੂੰ ਆਪਦਾ।
ਲਓ ਜੀ 10 ਰੁਪਏ ਦੇ ਦਿਓ ਜੀ, ਨਵਾਂ ਜਿਹਾ ਨੋਟ ਹੋਵੇ ਜੀ।
ਸੱਜ ਕਾ।
5 ਦਾ ਵੀ ਆ ਲੈ, 10
ਹਾਂ, 5 ਦਾ ਪੁਰਾਣਾ ਨੋਟ
10 ਦਾ ਵੀ ਦਊ।
ਦਾ ਵੀ ਬਣ ਗਈ ਗੱਲ।
10 ਦਾ ਵੀ ਦਊ ਫਿਰ।
ਇੱਕ 10 ਧਰ ਦਿਓ ਜੀ। ਲਓ ਜੀ ਦੋ ਨੋਟ ਨੇ ਜਿਹੜੇ ਵਧਾ ਦਿੱਤੇ ਗਏ ਨੇ, ਕੁੱਲ 7 ਨੋਟ ਹੋ ਗਏ।
ਹਾਂ ਦੇ
ਲੈ ਬਈ ਚਲੋ ਜੀ, ਚੱਲ ਬਾਬਾ ਪਹਿਲੀ ਵਾਰੀ ਤੇਰੀ
ਨਾ ਪਹਿਲੇ ਹੀ ਨਹੀਂ ਗਿਆ, ਬਾਰੀ
ਚੱਲ ਚੱਲ ਮੈਂ ਚੱਲਦਾ, ਮੈਂ ਚੱਲਦਾ।
ਚੱਲ ਤੂੰ ਕੱਢ ਲੈ ਤਾਂ।
ਹੈ ਚੱਲੇਗਾ ਦੁਬਾਰਾ।
ਬਾਰੀ ਇਸਨੇ ਚੱਲਾ और दोबारा पहली बार इसकी आवेगी ना।
ਚਲੋ ਜੀ ਦੁਬਾਰੇ ਸਰਕਲ ਚਲਾ ਦਿਓ ਜੀ। ਚਲੋ ਲਓ ਜੀ, ਲਓ ਜੀ ਆਦਲ ਬਾਦਲ ਕਰ ਲੱਗ ਰਿਹਾ ਬੂਟਾ।
ਆ ਮੈਨੂੰ ਦੇਖੀ ਜਾਂਦਾ ਕੋਈ ਨਹੀਂ।
ਲਓ ਜੀ ਆਦਲ ਬਾਦਲ ਹੋ ਗਏ ਇਹ।
ਚੱਲ ਬਈ ਆ ਜਾ ਬਾਬਾ।
ਚਲੋ ਜੀ ਆ ਜਾਓ ਜੀ ਬਾਬਾ।
ਬਾਬਾ ਮੈਨੂੰ ਦੱਸ ਦੀ, ਇਸ਼ਾਰਾ ਮਾਰਦੀ ਮੈਂ।
ਨਾ ਇਹੋ ਜੀ ਗੱਲ ਨਹੀਂ ਹੈਗੀ, ਅੱਧੋ ਅੱਧ ਨਹੀਂ ਕਰਨਾ ਬਾਈ, ਤੁਸੀਂ ਤਾਂ ਹੁਣ ਹੀ ਲੱਗ ਗਏ ਅੱਧੋ ਅੱਧ ਕਰਨਾ। ਲਓ ਜੀ ਮੈਚ ਪੂਰਾ ਭੱਖ ਗਿਆ, ਬਾਈ ਨੇ ਹੱਥ ਪਾ ਲਿਆ ਪਾਈਪ ਦੇ ਵਿੱਚ।
ਨਿਗਾਹ ਰੱਖੀ ਬਾਬਾ ਚੰਗਾ।
ਤੇ ਲਓ ਜੀ ਦੱਸੋ ਜੀ ਫਿਰ ਕਿੰਨੇ ਦਾ ਨੋਟ ਹੈ, ਕਰੋ ਜੀ ਚੈੱਕ। ਇਹਦਾ ਪਛਾਣ ਚ ਆ ਜਾਊਗਾ,
ਇਹ ਤਾਂ ਆ ਗਿਆ, ਇਹ ਤਾਂ ਲੈਣਾ ਵੀ ਨਹੀਂ ਆਪਾਂ ਨੇ।
ਇਹ ਲੈਣਾ ਨਹੀਂ ਹੈਗਾ, ਹੋਰ ਚੱਕਣਾ ਹੈ ਕੋਈ ਵੱਡਾ ਹੈ ਵੱਡਾ।
ਹਾਂ ਵੱਡਾ ਦੇਖਾਂ ਕੋਈ ਆਊਗਾ।
ਇਹ ਲੈ ਵੀ 500 500 500 ਹੈ, ਪੱਕੀ ਗੱਲ ਹੈ,
200 200 200 ਹੈ।
ਕੱਢ ਲੈ ਬਾਹਰ ਹੁਣ।
ਕੱਢ ਲੈ ਬਾਈ ਫਿਰ। ਲਓ ਜੀ 200 ਦਾ ਨੋਟ ਬਾਈ ਨੇ ਕੱਢ ਲਿਆ ਤੇ
ਲੈ ਵੀ ਇਹਦਾ ਦੂਜੀ ਵਾਰ ਉਹ ਹੋਇਆ।
ਇਹ ਦੂਜੀ ਵਾਰ ਦੇ ਵਿੱਚ ਜਿਹੜਾ ਬੰਦਾ ਜਿੱਤ ਚੁੱਕਿਆ। ਲਓ ਜੀ ਹੁਣ ਤੀਜਾ ਮੈਚ ਦੁਬਾਰੇ ਆ, ਬਾਬਾ ਦੂਜੀ ਵਾਰੀ ਬਾਬਾ ਫੇਰ ਆ ਗਿਆ। ਤੇ ਲੈ ਬਾਬਾ ਚੱਲਣ ਦੇ ਗੇਮ ਕਰਾਂ।
ਲੈ ਵੀ
ਲਓ ਜੀ ਨੋਟ ਜਿਹੜੇ ਰੱਖ ਦਿੱਤੇ ਗਏ ਨੇ ਤੇ ਦੋਸਤੋ ਬਾਬੇ ਨੇ ਹੱਥ ਪਾ ਕੇ ਲੈ ਵੀ ਨੋਟ ਦੱਸ ਬਾਬਾ ਕਿੰਨੇ ਦਾ ਇਹ?
ਪੈਪ ਦੇ ਵਿੱਚ ਡੂੰਘਾ ਕੰਮ ਹੈ, ਕਿਤੋਂ ਨਿਗਾਹ ਨਹੀਂ ਜਾਂਦੀ, ਕਿਤੇ ਕੁਝ ਨਹੀਂ ਜਾਂਦਾ।
500 का है।
ਹੈ ਆ ਤੇਰੇ ਸਦਕੇ
500 का।
ਤੇਰੇ ਸਾਲ
500 ਦਾ ਨੋਟ ਆ।
ਯਾ ਸਿਰਾ ਹੋ ਗਿਆ।
ਆ 500 ਜਮੀ ਸਰਾ ਲਾ ਗਿਆ। ਦਿਖਾ ਦੇ ਨੋਟ ਕਿਰਾ 500 ਦਾ। ਆ ਤੇਰੇ ਸਦਕੇ।
ਬਾਈ ਦੋ ਵਾਰੀ 500 ਰੁਪਏ ਨਿਕਲਿਆ, ਦੋ ਵਾਰੀ, ਦੋ ਵਾਰੀ।
ਹਾਂ ਲਓ ਜੀ, ਦੋ ਦੋ ਵਾਰ, ਦੋ ਵਾਰੀ 5-500 ਰੁਪਇਆ ਕੱਢ ਲਿਆ ਬੰਦਿਆਂ ਨੇ। ਠੀਕ ਹੈ, ਆ ਬੂਟਾ ਤਾਂ ਉਹੀ ਫੇਲ ਹੋ ਗਿਆ ਪਹਿਲਾਂ। ਲੈ ਬਾਬੇ ਦੀ ਵਾਰੀ ਕਰਾ ਦੂ ਜੀ ਇੱਕ ਹੋਰ।
ਪੰਜ ਪੰਜ ਦਾ ਕਿੱਧਰ ਲਿਆ?
ਆ ਬਾਬੇ ਲਵੇ ਆ।
ਪੰਜ ਆ 500 ਦਾ ਵਿੱਚ ਪਾ ਦਿਓ ਜੀ ਨੋਟ।
ਇੱਕ ਰਹਿ ਗਿਆ ਬਈ,
ਇਹਦੀ ਹੋ ਗਈ 500 ਦੀ, ਇਹਦੀ ਹੋ ਗਈ।
ਨਾ ਰਹਿ ਗਿਆ ਇੱਕ।
ਹਾਂ ਚਲੋ ਜੀ।
ਇੱਕ ਹੋਰ ਕਰਾ ਦੇ।
ਲਓ ਜੀ, ਨੋਟਾਂ ਦੀ ਜਿਹੜੀ ਅਦਲ ਬਦਲੀ ਚੱਲ ਰਹੀ ਹੈ ਪੂਰੀ ਇੱਧਰ, ਪੂਰੀ ਜੋਰਾਂ ਸ਼ੋਰਾਂ ਤੇ ਨੋਟਾਂ ਦੀ ਅਦਲੀ ਬਦਲੀ, ਜਿਵੇਂ ਵੋਟਾਂ ਵੇਲੇ ਜੀਪ ਜਾਂਦੀ ਹੁੰਦੀ ਹੈ ਨਾ, ਐਂ ਚੱਲ ਰਿਹਾ ਕੰਮ ਇਹ।
ਉਹ ਖਿੱਚ ਖਿੱਚ ਬਾੜਨਾ ਦੇ। ਵੋਟਾਂ ਪੈ ਰਹੀਆਂ ਨੇ, ਵੋਟਾਂ ਦੀਆਂ ਵੋਟਾਂ। ਹਾਂ, ਵੋਟਾਂ ਦੀਆਂ ਵੋਟਾਂ ਪੈ ਰਹੀਆਂ ਨੇ।
ਚੱਲ ਬਈ ਰਿੰਕੂ।
ਲੈ ਵੀ
ਲਓ ਜੀ, ਰਿੰਕੂ ਬਰੇਟੇ ਪਿੰਡ ਦੇ ਵਿੱਚੋਂ ਆਪਣੇ ਕੋਲੇ ਖੇਡਣ ਆ ਚੁੱਕਿਆ ਬੰਦਾ। ਇੱਕ ਨੋਟ ਚੱਕ ਕੇ ਪਰਾਂ ਸਿੱਟਤਾ, ਇਹ ਨਹੀਂ ਕਹਿੰਦਾ ਚੱਕਦਾ। ਲੈ ਦੂਜਾ ਹੱਥ ਚ ਆ ਗਿਆ। ਕਿੰਨੇ ਦਾ ਬਾਈ? ਉੱਪਰ ਦੇਖੋ, ਉੱਤੇ ਉੱਤੇ ਨਿਗਾਹ।
ਹਾਂ, ਮੋਬਾਈਲ ਕੰਨੀ ਨਿਗਾਹ ਰੱਖਾ।
ਹਾਂ ਨਿਗਾਹ ਉੱਤੇ। ਹਾਂ ਕਿੰਨੇ ਦਾ ਜੀ?
500 ਦੇ।
500 ਦਾ ਜੀ।
ਬਾ ਕੱਢ ਲਾ ਬਾਹਰ। ਹਾਰ ਗਿਆ ਬਈ।
ਐਤਕੀ ਤਾਂ ਹਾਰ ਗਿਆ ਬਈ, ਪਹਿਲਾਂ 500 ਲੈ ਗਿਆ ਸੀ, ਐਤਕੀ 200 ਕੱਢ ਕੇ ਕਹਿੰਦਾ 500 ਦਾ ਆ ਗਿਆ।
ਲੈ ਵੀ ਦੋ ਜਣੇ ਰਹਿ ਗਏ, ਦੋਨਾਂ ਦੇ ਬਸ ਇਹਨਾਂ 'ਚ ਵੀ ਉਹ ਕਰਾਂਗੇ।
ਲਓ ਜੀ, ਆਮਣੀ ਰਹਿ ਗਿਆ ਇੱਕ, ਇੱਕ ਬਾਬਾ ਨਾਟ 11 ਰਹਿ ਗਿਆ।
ਹਾਂ, ਬੂਟਾ ਵੀ ਰਹਿ ਗਿਆ।
ਉਹ ਨਹੀਂ, ਉਹਨਾਂ ਨਾਲ ਹੀ ਚੱਲ ਰਿਹਾ ਸਿਸਟਮ ਆ।
ਹਾਂ ਬੂਟਾ। ਹਾਂ ਚਲੋ, ਆਮਣੀ ਨੇ ਕੱਢ ਲਿਆ ਦੀ ਪਹਿਲਾਂ, ਆਮਣੀ ਨੇ 50 ਦਾ ਨੋਟ ਕੱਢ ਲਿਆ ਦੀ।
ਤੁਸੀਂ ਦੋ ਜਣੇ ਰਹਿ ਗਏ। ਕੱਢਿਆ ਸੀ, ਹਾਂ ਕੱਢਿਆ ਸੀਗਾ।
ਹਾਂ ਚਲੋ ਜੀ।
ਹੁਣ ਅਵਤਾਰ ਦੁਬਾਰਾ, ਅਵਤਾਰ ਨੇ ਬਾਰੀ ਆਈ ਸੀ ਬਾਬਾ, ਤੇਰੀ ਆਈ ਸੀ, ਤੂੰ ਬਾਹਰ ਹੋ ਗਿਆ ਸੀ ਨਾ, ਫਿਰ ਦੋਨਾਂ 'ਚ ਹੀ ਰਹਿ ਗਿਆ ਬਈ।
ਮੈਂ ਇਹਦੇ ਬਾਰੇ ਕੱਢ ਕੇ ਲੈ ਗਿਆ।
ਹਾਂ ਚਲੋ,
ਆਮਣੀ ਤੂੰ ਕੱਢ ਲਈ 50 ਦਾ ਨੋਟਾ, ਬਸ ਫਿਰ ਤੇਰੀ ਵਾਰੀ ਆ ਗਈ ਬਈ।
50 ਦਾ ਕੱਢਿਆ ਦੀ ਨੇ, ਤਿੰਨਾਂ ਦੀ ਵਾਰੀ ਇਹਨਾਂ ਦੀ, 50 ਦਾ ਕੱਢਿਆ ਦੀ ਨੇ। ਹਾਂ ਚਲੋ ਜੀ,
ਨਾ ਨਾ, ਇਹਨਾਂ ਦੀ ਬਾਅਦ ਦੀ ਗੱਲਾਂ ਕਰਾਂਗੇ। ਆ ਜਾ ਵੀ, ਤੇਰੀ ਆ ਗਈ ਵਾਰੀ।
ਚੱਲ ਵੀ ਆਮਣੀ।
ਇਹ ਵੀ ਬਾਹਰ ਹੋ ਗਿਆ, ਫਿਰ ਦੋ ਜਣੇ ਰਹਿ ਜਾਣਗੇ ਉਹ।
ਹਾਂ ਇਹ ਲਓ ਜੀ,
ਬਾਬੇ ਨੇ ਸਹੀ ਦੱਸਿਆ ਸੀ ਹੁਣ। ਹਾਂ, ਸਹੀ ਦੱਸਿਆ ਜਮਾ।
ਬਾਬੇ ਨੇ 500 ਦਾ ਕੱਢਿਆ ਯਾਰ।
ਬਾਬੇ ਨੇ 500 ਕੱਢਿਆ। ਲਓ ਜੀ, ਨੋਟ ਜਿਹੜੇ ਰੱਖ ਦਿੱਤੇ ਗਏ ਨੇ।
ਚੱਲ ਚੱਲ,
ਚਲੋ ਜੀ ਆਮਣੀ ਜੀ, ਇਹ ਬਣੂ ਗੱਲ ਆ। ਇਹ ਵੀ ਮੁੰਡਾ ਕਹਿੰਦੇ ਪੂਰੇ ਨੋਟਾਂ 'ਚ ਖੇਡਦਾ ਆ ਆਮਣੀ, ਬਰੇਟਿਆਂ ਵਾਲਾ।
ਇਹਦਾ 5 ਦਾ ਯਾਰ।
ਇਹਦਾ 5 ਦਾ, ਇਹ ਚੱਕਣਾ ਨਹੀਂ ਹੈਗਾ ਆਪਾਂ, 5 ਵਾਲੇ ਦਾ ਰੇਕ ਪਾਲਾ ਨਸਤਾ। ਲਓ ਜੀ, ਆ ਕਿੰਨੇ ਦਾ ਜੀ?
ਆ 200 ਦਾ ਯਾਰ। ਕੱਢ ਲੈ ਬਾਹਰ ਫਿਰ।
ਹੈ ਨਾ, ਮੈਂ ਪਹਿਲਾਂ ਕਹਿ ਕੇ ਹਟਿਆ ਜੀ, ਨੋਟਾਂ 'ਚ ਖੇਡਦਾ ਬੰਦਾ ਇਹ।
200 ਦਾ।
ਆ ਦੇਖ ਲੈ, 200 ਦਾ ਨੋਟ ਪਿਆ ਹੱਥ ਤੇ। ਠੀਕ ਹੈ ਜੀ। ਲੈ ਤਿੰਨ, ਹਾਂ ਤਿੰਨ ਬੰਦਿਆਂ ਦੇ ਵਿੱਚ ਜਿਹੜੀ ਗੇਮ ਹੈ ਉਹ ਰਹਿ ਚੁੱਕੀ ਹੈ।
ਲੈ ਵੀ ਹੁਣ ਇਹਨਾਂ 'ਚ ਤਿੰਨਾਂ 'ਚ ਹੀ ਰਹਿ ਗਿਆ ਦੁਬਾਰਾ ਫਿਰ।
ਤੇ ਐਤਕੀ ਥੋੜੇ ਜਿਹਾ ਆਪਾਂ ਰੂਲ ਬਦਲਣ ਜਾ ਰਹੇ ਹਾਂ ਦੋਸਤੋ। ਨੋਟ ਬਾਈ ਸਾਰੇ ਖੋਲ ਕੇ ਧਰ ਦੇ, ਇਹਨਾਂ ਨੂੰ ਖੋਲਣ ਦੀ ਲੋੜ ਨਾ ਪਵੇ।
ਨੋਟ ਇੱਕੇ ਚੱਕਣਾ ਹੈ।
ਹਾਂ ਨੋਟ ਇੱਕ ਚੱਕਣਾ, ਜਿਹੜੇ ਨੋਟ ਨੂੰ ਤੁਹਾਡਾ ਹੱਥ ਪੈ ਗਿਆ ਮੈਂ ਦੱਸ ਦੂੰਗਾ, ਉਹੀ ਨੋਟ ਤੁਸੀਂ ਚੱਕਣਾ। ਠੀਕ ਹੈ ਜੀ। ਹਾਂ ਲਓ ਜੀ, ਹਾਂ ਕੋਈ 5 ਨਹੀਂ ਦੇਖਣਾ, ਕੋਈ 500 ਨਹੀਂ ਦੇਖਣਾ, ਇੱਕ ਨੋਟ ਨੂੰ
ਹਾਂ, ਕੋਈ ਪੰਜ ਦਾ ਨਹੀਂ ਦੇਖਣਾ ਤੁਸੀਂ ਨੇ।
ਪੰਜ ਦਾ ਪਤਾ ਹੀ ਲੱਗ ਜਾਂਦਾ।
ਹੱਥ ਪਾ ਕੇ ਤੁਸੀਂ ਦੇਖਣਾ ਵੀ ਕਿੰਨੇ ਦਾ ਨੋਟ ਹੈ ਇਹ।
ਪੰਜ ਦਾ ਤਾਂ ਕੱਢੇ ਦੇ। ਛੋਟਾ ਯਾਰ ਆ ਪਤਾ ਪੰਜ ਦਾ ਕੱਢੇ ਦੇ।
ਹਾਂ 5 ਦਾ ਨੋਟ ਬਾਹਰ ਕੱਢ ਦਿਓ ਜੀ, ਇਹ ਛੋਟਾ ਪਛਾਣ ਚ ਆ ਜਾਂਦਾ।
ਪੰਜ ਦਾ
ਲਓ ਜੀ, ਤੁਹਾਡੀ ਅਮਾਨਤ ਆ।
ਬਾਬੇ ਨੂੰ ਫੜਾ ਦੋ।
ਜੈ ਹੋ।
ਮੇਰੇ ਤੋਂ ਪੰਜ ਕੀ ਦਿਏ ਹੈ।
ਹੈ
ਹੈਂ,
ਬਿਨਾਂ ਜਿੱਤੇ ਪੰਜ ਦਾ ਮਿਲ ਗਿਆ ਥੋੜਾ ਹੀ। ਬਹੁਤਾ ਪੰਜ ਕਾ
ਲੈ ਵੀ ਚਲੋ ਉਧਰ ਇੱਕ ਜਣਾ ਹੋਊ ਵੀ ਬਾਬਾ
5 ਦਾ ਤਾਂ ਬਹੁਤ ਆ ਨੋਟ, 5 ਦਾ ਨੋਟ ਤਾਂ ਮਿਲਦਾ ਨਹੀਂ
ਮਿਲਦਾ ਨਹੀਂ।
ਤੂੰ ਆ ਹੁਣ।
ਨਾ।
ਲੈ ਵੀ।
ਆ ਜਾ ਬਈ।
ਲਓ ਜੀ, ਇੱਕ ਇੱਕ ਖਿਡਾਰੀ ਹੋਰ ਜੁੜਨ ਜਾ ਰਿਹਾ ਤੁਹਾਡੇ ਵਿੱਚ।
ਆ ਦੇਖ ਲਓ ਉਹਨੂੰ।
ਛੇਤੀ ਹੈ। ਹਾਂ, ਇਹਨੂੰ ਚਲਾ ਕੇ ਦੇਖ ਲੈਣਾ ਪਹਿਲਾਂ ਆਪਾਂ ਬੰਦੇ ਨੂੰ, ਇਹ ਕਿਵੇਂ ਕਰਦਾ ਕੰਮ। ਧਰੋ ਜੀ ਨੋਟ। ਲਓ ਜੀ, ਨੋਟ ਜਿਹੜੇ ਰੱਖ ਦਿੱਤੇ ਗਏ ਨੇ ਬੂਟੇ ਵੱਲੋਂ, ਇਹ 1, 2 ਤੇ 3।
ਕਰਾਂਗੇ ਬਾਈ ਹਾਲੇ ਤਾਂ।
ਲਓ ਜੀ, ਨੋਟ ਰੱਖ ਦੇ ਉਰਲੇ ਪਾਸੇ, ਉਰਾਂ ਨੂੰ ਰੱਖਿਆ ਕਰ ਥੋੜੇ ਜਿਹਾ। ਹਾਂ, ਬਸ ਓਕੇ ਆ।
ਲੈ ਵੀ।
ਚਲੋ ਜੀ, ਨੋਟ ਰੱਖ ਤੇ।
ਖਬਰਾ ਥੋੜਾ।
ਉੱਤੇ ਨਿਗਾਹ ਹੋਵੇ ਜੀ।
ਹੋਰ।
ਹਾਂ, ਨਿਗਾਹ ਸਾਹਮਣੇ। ਇੱਕ ਨੋਟ ਚੱਕ ਲਿਆ ਬਸ। ਆਹ ਦੱਸੋ ਜੀ ਕਿੰਨੇ ਦਾ? ਇੱਕ ਨੋਟ ਚੱਕ ਲਿਆ ਜੀ ਤੁਸੀਂ।
ਇਹਦਾ ਯਾਰ ਬੰਦੇ ਬੰਦੇ 200 ਦਾ ਆਈ ਜਾਂਦਾ।
200 ਦਾ ਆਈ ਜਾਂਦਾ।
ਬਾਹਰ ਨਿਕਲ ਜਾ।
ਲੈ ਜਾ ਫਿਰ 200, ਚੱਲ ਬਾਹਰ, ਚੱਲ ਗੇਮ ਚੋਂ ਬਾਹਰ। 200 ਕਹਿੰਦਾ, 200 ਆਈ ਜਾਂਦਾ ਵਾਰੀ ਵਾਰੀ।
ਆ ਜਾ ਬਾਬਾ।
ਲੈ ਵੀ ਬਾਬਾ, ਬਾਬੇ ਦੀ ਵਾਰੀ ਆ ਗਈ।
ਬਸ ਦੋ ਹੀ ਸੀ ਨਾ?
ਹਾਂ, ਬਾਬਾ ਦੋ ਵਾਰੀ ਜਿੱਤ ਗਿਆ ਨਾ। ਆ ਵੀ ਮੁੰਡੇ ਨੇ ਕੱਢਿਆ ਸੀ 200 ਦਾ ਨੋਟ। ਹਾਂ, ਆ ਮੁੰਡੇ ਨੇ 200 ਦਾ ਨੋਟ ਕੱਢਿਆ ਸੀ ਬਾਈ, ਦੇਖ ਲਓ, ਆ ਖੜਾ ਮੁੰਡਾ। ਤੇ ਲਓ ਜੀ, ਜਿਹੜੀ ਗੇਮ ਹੈ ਉਹ ਚੱਲ ਪਈ ਦੁਬਾਰੇ।
ਪਿੱਛੇ ਨੂੰ।
ਲਓ ਜੀ, ਬਾਬੇ ਦੀ ਜਿਹੜੀ ਵਾਰੀ ਹੈ ਉਹ ਆ ਚੁੱਕੀ ਹੈ। ਖਿਡਾਰੀ ਮਗਰ ਤਿਆਰ ਨੇ ਦੇਖਣ ਵਾਸਤੇ, ਕਿਉਂਕਿ ਫਾਈਨਲ ਮੈਚ ਹੈ ਜਿਹੜਾ ਹੁਣ ਫਸਣ ਜਾ ਰਿਹਾ। ਲਓ ਜੀ, ਨੋਟ ਧਰ ਦਿਓ ਜੀ। ਬਹਿ ਜਾਓ ਬਾਬਾ ਜੀ, ਬੈਠੋ ਜੀ, ਬੈਠੋ। ਹਾਂ, ਇੱਕ ਮਿੰਟ ਜੀ, ਛੱਡਿਓ ਨਾ ਨੋਟ ਹਜੇ, ਪਲਟ ਕੇ ਧਰ ਦਿਓ ਜੀ ਨੋਟ। ਵੈਰੀ ਗੁੱਡ। ਚਲੋ ਜੀ, ਚੱਕੋ ਜੀ। ਇਹ ਲਓ ਜੀ, ਇੱਕ ਨੋਟ ਨੂੰ ਹੱਥ ਪਾਉਣਾ ਹੈ, ਇੱਕ ਜਿਹੜੇ ਮਰਜ਼ੀ ਨੋਟ ਨੂੰ ਹੱਥ ਪਾ ਲਿਓ।
ਬਾਬਾ। ਹਾਂ, ਆ ਸੀ, ਆ ਸੀ। ਇਹ ਗਾਹਾਂ ਗਾਹਾਂ ਕੂਰਾਂ ਨੂੰ ਖਿੱਚ ਲਾ ਦੇ ਨਹੀਂ। ਹਾਂ।
ਇਹ ਚਲੋ ਜੀ।
ਬਸ। ਇੱਕ ਚੱਕੀ ਹੁਣ ਇਹਨਾਂ ਚੋਂ।
ਦੱਸੋ ਜੀ ਕਿੰਨੇ ਦਾ ਇਹ? ਬਸ ਇੱਥੇ ਹੀ ਰੱਖੋ ਜੀ ਹੱਥ, ਇੱਥੇ ਹੀ ਰੱਖੋ, ਇੱਥੇ ਹੀ ਰੱਖ ਹੱਥ। ਇਹ ਲੈ, ਦੱਸ ਦੇ ਬਾਬਾ।
200 का है।
200 ਦਾ ਕੱਢ ਲੈ ਬਾਹਰ।
ਬਾਬਾ ਦੋ ਵਾਰੀ ਜਿੱਤ ਚੁੱਕਿਆ।
ਬਾਬਾ ਤਿੰਨ ਵਾਰੀ ਜਿੱਤ ਗਿਆ, ਤੀਜੀ ਵਾਰ ਫੇਰ 200 ਦਾ ਨੋਟ।
ਲੈ ਵੀ ਇੱਕ ਰਹਿ ਗਿਆ ਬੰਦਾ ਹੁਣ।
ਇਹਦਾ ਬਾਈ 200 ਦਾ।
ਇੱਕ ਹਾਂ, ਲੈ ਵੀ ਇੱਕ ਬੰਦਾ ਰਹਿ ਗਿਆ।
ਬਾਬਾ ਜੇਤੂ ਰਹਿ ਜੂਗਾ।
ਹਰੇਕ ਚੱਕ ਲਾਂਦਾ ਬਾਈ।
ਕੱਲਾ ਆਮਣੀ ਰਹਿ ਗਿਆ। ਜੇ ਆਮਣੀ ਨੇ ਐਤਕੀ ਨੋਟ ਕੱਢਤਾ, ਫਿਰ ਬਾਬੇ ਹੋਰਾਂ ਦੇ ਵਿੱਚ ਆਪਾਂ ਅਗਲੀ ਵਾਰੀ ਹੋਰ ਚੇਂਜ ਕਰਕੇ ਇਹਨਾਂ 'ਚ ਫਾਈਨਲ ਕੱਢਾਂਗੇ ਇੱਕ ਬੰਦਾ।
ਬਸ ਠੀਕ ਹੈ।
ਲਓ ਜੀ, ਨੋਟ ਆਦਲ ਬਦਲ ਕਰਕੇ ਰੱਖਤੇ। ਤੇ ਲਓ ਜੀ ਆਮਣੀ ਜੀ, ਚੱਕੋ ਫਿਰ। ਇੱਕ ਹੱਥ ਇੱਕ ਨੋਟ ਪਾਉਣਾ, ਇੱਕ ਹੱਥ ਪਾਉਣਾ, ਇੱਕ ਨੋਟ ਨੂੰ ਪਾਉਣਾ। ਜਿਹੜੇ ਨੋਟ ਨੂੰ ਪੈ ਗਿਆ ਮੈਂ ਦੱਸ ਦੂੰਗਾ। ਲਓ ਜੀ, ਦੱਸੋ ਕਿੰਨੇ ਦਾ ਇਹ? ਲੈ ਵੀ ਪਹਿਲਾਂ ਵੀ ਦੱਸਿਆ ਵੀ ਬੰਦਾ ਪੈਸਿਆਂ 'ਚ ਖੇਡਦਾ, ਮੈਂ ਪਹਿਲਾਂ ਵੀ ਦੱਸਿਆ ਵੀ ਬੰਦਾ ਪੈਸਿਆਂ 'ਚ ਖੇਡਦਾ। ਉਹੀ ਗੱਲ ਹੋ ਗਈ, 100 ਦਾ ਨੋਟ ਕੱਢ ਗਿਆ ਬਾਬਾ ਇੱਧਰ, 200 ਦਾ ਕੱਢ ਗਿਆ, ਇਹ 100 ਦਾ ਕੱਢ ਗਿਆ। ਹੁਣ ਦੱਸੋ ਕਿਵੇਂ ਕਰੋਗੇ? ਫਾਈਨਲ ਮੈਚ ਕਰ ਦਈਏ ਦੁਬਾਰਾ ਇੱਕ ਇੱਕ ਹੋਰ?
ਕਰੋ।
ਹੈ?
ਕਰ ਲਓ।
ਕਰਾਂਗੇ ਬਾਈ, ਕਰਾਂਗੇ, ਇੱਕ ਇੱਕ ਬੰਦਾ ਕੱਢਾਂਗੇ ਫਾਈਨਲ।
ਹਾਂ, ਫਾਈਨਲ ਹੁਣ ਜਿਹਦਾ ਨੋਟ ਵੱਡਾ ਆ ਗਿਆ, ਜੇ ਦੋਨਾਂ ਨੇ ਚੱਕ ਲਿਆ, ਸਹੀ ਗੱਲ ਆ, ਨੋਟ ਵੱਡਾ ਆ ਗਿਆ।
ਹਾਂ, ਜਿਹਦਾ ਨੋਟ ਵੱਡਾ ਆ ਗਿਆ ਤੇ ਕੀ ਉਹਨੂੰ ਫਾਈਨਲ ਕੱਢਾਂਗੇ। ਲਓ ਜੀ, ਨੋਟਾਂ ਦੀ ਜਿਹੜੀ ਅਦਲ ਬਦਲ ਚੱਲ ਪਈ। ਤੇ ਲਓ ਜੀ, ਅਦਲ ਬਦਲ ਪੂਰੀ ਹੋ ਰਹੀ ਹੈ ਐਤਕੀ। ਤੇ ਲਓ ਜੀ, ਆ ਜਾਓ ਜੀ, ਖਿਡਾਰੀ ਤਿਆਰ ਨੇ।
ਚੱਲ ਚੱਲ।
ਚੱਲ ਬਾਬਾ, ਬਹਿ ਜਾ। ਹਾਂ, ਬਹਿ ਜਾ। ਲਓ ਜੀ, ਖਿਡਾਰੀ ਤਿਆਰ ਨੇ, ਨੋਟ ਰੱਖ ਦਿੱਤੇ ਗਏ ਨੇ। ਤੇ ਚਲੋ ਜੀ, ਹੱਥ ਪਾਓ ਜੀ ਵਿੱਚ ਪਾਈਪ ਦੇ। ਬਦਲ ਦਿਓ ਜੀ ਨੋਟ, ਬਦਲ ਦਿਓ।
ਹੈਂ?
ਪੁੱਠੇ ਕਰ ਦਿਓ ਜੀ ਨੋਟ ਇਹ। ਹਾਂ ਜੀ, ਚੱਲ ਬਾਬਾ। ਲਓ ਜੀ, ਇੱਕ ਨੋਟ ਨੂੰ ਹੱਥ ਪਾਉਣਾ ਹੈ, ਚਾਹੇ ਖੰਡਿਆ ਕੇ ਚੱਕ ਲਓ, ਜਿਵੇਂ ਮਰਜ਼ੀ ਚੱਕ ਲਓ, ਤੁਹਾਡੀ ਮਰਜ਼ੀ ਹੈ। ਆ ਦੱਸੋ ਜੀ ਕਿੰਨੇ ਦਾ ਨੋਟ ਹੈ?
ਇਹ ਲੈ ਵੀ ਬਾਬਾ 200 ਦਾ ਫੇਰ ਆ ਗਿਆ?
200 ਦਾ ਫੇਰ ਆ ਗਿਆ। ਹਾਂ।
ਪੱਕੀ ਗੱਲ ਹੈ 200 ਦਾ ਫੇਰ ਆ ਗਿਆ।
ਬਾਈ, ਮੈਂ ਕਿਹਾ ਸੀ ਤੁਹਾਨੂੰ
ਇਹ 200 ਦਾ ਫੇਰ ਲੈ ਗਿਆ ਬਾਬਾ। ਲੈ ਉਹ ਬੰਦਾ ਰਹਿ ਗਿਆ ਲਾਸਟ ਇੱਕ ਆਉਣੀ, ਠੀਕ ਹੈ ਨਾ?
ਹਾਂ, ਬਸ ਲਾਸਟ।
ਲਓ ਜੀ, ਬੂਟਾ ਨੋਟਾਂ ਦੀ ਅਦਲੀ ਬਦਲੀ ਕਰ ਰਿਹਾ ਹੈਗਾ ਤੇ ਲਓ ਜੀ, ਨੋਟ ਉਹਨੇ ਰੱਖ ਤੇ ਬੂਟੇ ਨੇ ਤੇ ਹੁਣ ਦੇਖੋ ਵੀ ਲਾਸਟ ਮੈਚ ਜਮਾ ਲਾਸਟ ਰਾਉਂਡ ਹੈ ਜੀ,
ਬਸ ਉਵੇਂ ਠੀਕ ਹੈ।
ਨਾ ਠੀਕ ਆ, ਤੈ ਮਾਰ ਰੱਖੀ ਹੈ।
ਠੀਕ ਹੈ ਜੀ, ਜਮਾ ਲਾਸਟ ਰਾਉਂਡ ਹੈ ਜੀ ਤੇ ਤੁਸੀਂ ਦੇਖਣਾ ਵੀ ਕਿਹੜਾ ਬੰਦਾ ਜਿੱਤਦਾ।
ਬਾਹਰ ਕੱਢ ਦੇ।
ਹਾਂ ਜੀ ਹਾਂ, ਵੈਰੀ ਗੁੱਡ,
ਚੱਲ ਬਸ,
ਚੱਲ
ਬਸ ਓਕੇ ਹੈ ਜੀ। ਇਹ ਚਲੋ ਜੀ, ਉੱਪਰ ਨਿਗਾਹ ਨਿਗਾਹ ਸਾਹਮਣੇ ਜੀ, ਹਾਂ ਇੱਥੇ ਜੀ
ਹਾਂ ਬਸ ਇੱਕੇ ਚੱਕਣਾ।
ਉਹਦਾ ਸੋਚਣਾ ਪੈਂਦਾ ਵੀਰੇ।
ਸੋਚਣਾ ਐ, ਉੱਤੇ ਦੇਖ ਕੇ ਸੋਚੋ ਜੀ, ਥੱਲੇ ਦਿਮਾਗ ਕਿਵੇਂ ਕੰਮ ਕਰੂਗਾ।
ਭਈਆ ਨੋਟ ਦੇ ਨਾ ਮੈਨੂੰ ਯਾਰ, 200 ਦਾ ਨੋਟ ਦੇ ਨਾ ਮੈਨੂੰ।
ਹੈਂ, ਚੱਲ ਇਹ ਬਾਹਰ ਕੱਢ ਲੈਣੇ ਆ।
ਇਹਨੂੰ ਬਾਹਰ ਕੱਢ ਦੇ, 200 ਦੇ ਦੀਂਦਾ ਜੇ।
ਬਸ ਠੀਕ ਹੈ, ਇਹੀ ਅੜਦਾ ਨਾ ਵਾਰੀ ਵਾਰੀ।
ਲਓ ਜੀ, ਇਹ ਲਓ ਜੀ, ਵੱਡਾ ਨੋਟ ਕੱਢਣਾ ਬਾਬੇ ਤੋਂ ਜੇ ਜਿੱਤਣਾ। ਬਾਬੇ ਨੇ 200 ਕੱਢਿਆ, ਇਹਦਾ 500 ਕੱਢਣਾ ਹੈ।
ਬਸ 500 ਹੀ ਹੈ ਫਿਰ, 500 ਹੀ ਹੈ।
ਕੱਢ ਲੈ ਬਾਬਾ।
ਇੱਕ ਇੱਕ ਜ਼ੀਰੋ ਖਾ ਗਿਆ, ਇੱਕ ਜ਼ੀਰੋ ਖਾ ਗਿਆ, ਤੈਨੂੰ ਕੀ ਕਿਹਾ ਸੀ? ਲਓ ਜੀ, ਬਾਬਾ ਜਿਹੜਾ 200 ਰੁਪਏ ਦਾ ਜੇਤੂ ਹੈ ਆਪਣੇ ਵਿੱਚ। ਠੀਕ ਹੈ ਜੀ, ਸਾਰਿਆਂ ਨੂੰ ਕੋਈ ਇਤਰਾਜ਼ ਤਾਂ ਨਹੀਂ?
ਨਾ ਨਾ,
ਬਸ ਠੀਕ ਹੈ ਜੀ। ਬੰਦੇ ਆ ਖੜੇ ਨੇ ਸਾਰੇ ਖੇਡਾਉਣ ਵਾਲੇ, ਖੇਡਣ ਵਾਲੇ ਸਾਰੇ ਇੱਕ ਦੂਜੇ ਨਾਲ ਵਧੀਆ ਹੈਲਪ ਕਰ ਰਹੇ ਨੇ ਇੱਕ ਦੂਜੇ ਦੀ। ਹਾਂ ਬਾਬਾ, ਕੀ ਕਹਿਣਾ ਚਾਹੇਗਾ?
ਠੀਕ ਹੈ, ਬਹੁਤ ਵਧੀਆ ਮਨੋਰੰਜਨ ਹੈ। ਬਾਕੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਆਪਕਾ ਨਸ਼ਿਆਂ ਤੇ ਬਚੋ।
ਹਾਂ, ਅੱਛਾ ਜੀ।
ਹਾਂ, ਨਸ਼ੇ ਨਾ ਕਰੋ ਵੈਸਾ, ਖੇਡ ਕੋਈ ਕਰੋ।
ਲਓ ਜੀ, ਇੱਕ ਇੱਕ ਮੈਸੇਜ ਸਾਰੇ ਬੰਦੇ ਦੇ ਦਿਓ ਜੀ ਵੀਡੀਓ ਦੇ ਵਿੱਚ।
ਲੈ ਬਾਬੇ ਦੇ ਇੱਕ ਵਾਰੀ ਨਾ ਥਾਪੀ ਹੋ ਜੇ।
ਹਾਂ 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 ਹਾਂ।
ਬਾਬਾ ਥਾਪੀ ਹੋ ਜੇ ਇੱਕ ਵਾਰੀ, ਇੱਕ ਵਾਰੀ ਦੁਬਾਰਾ ਥਾਪੀ, ਇੱਕ ਵਾਰੀ ਹੋਰ ਹੋ ਜੇ, ਦੁਬਾਰਾ ਕਰੋ।
ਲਓ ਜੀ, 911 ਬਾਬਾ ਕਹਿੰਦੇ ਥਾਪੀ।
911 ਨੂੰ ਤਾਂ ਨਾ ਆਖਿਆ ਕਰੋ।
ਕੀ ਤਾਇਆ? ਤਾਇਆ ਲੈ ਬਾਈ, ਕਮੈਂਟਾਂ 'ਚ ਤਾਇਆ ਨਾ ਕਿਹਾ ਕਰੋ ਬਾਈ ਬਾਬੇ ਨੂੰ। ਤਾਇਆ ਬਹੁਤ ਕਹਿੰਦੇ ਨੇ ਬਾਬੇ ਨੂੰ। ਤਾਇਆ ਕਾਹਤੋਂ ਕਹਿੰਦੇ ਨੇ? ਤਾਇਆ ਕਾਹਤੋਂ ਕਹਿੰਦੇ ਨੇ?
ਉਹ ਕਹੀ ਜਾ ਮੱਲੋ ਮੱਲੀ। ਇਹਦੀ ਉਮਰ ਆ ਬਣਾ ਛੋਟੀ, ਮੇਰੇ ਨਾਲ ਛੋਟੀ ਉਮਰ ਆ ਜੀ।
ਹਾਂ,
ਤੇਰੇ ਨਾਲ ਛੋਟੀ ਆ? ਉਹ ਲੱਗਦਾ ਤਾਂ ਤੂੰ ਛੋਟਾ ਯਾਰ।
ਨੌਜਵਾਨਾਂ ਨੂੰ ਪਿੱਛੇ ਛੱਡਦਾ ਯਾਰ। ਨਹੀਂ, ਇਹਦਾ ਸ਼ੌਂਕ ਹੈ, ਦਾੜੀ ਚਿੱਟੀ ਕਰਾ ਰੱਖੀ ਹੈ, ਸ਼ੌਂਕ ਹੈ ਬਾਬੇ ਨੂੰ।
ਅੱਛਾ, ਸ਼ੌਂਕ ਨੂੰ ਚਿੱਟੀ ਕਰਾਈ ਐ, ਸ਼ੌਂਕ ਦੇ ਕਬੂਤਰ ਉਡਾਉਂਦਾ ਬਾਬਾ ਹੈ।
ਹਾਂ ਵੀ
ਲੈ ਵੀ ਵੀਡੀਓ ਸ਼ੇਅਰ ਕਰ ਦਿਓ ਜੇ ਤੁਹਾਨੂੰ ਆਈਟਮ ਵਧੀਆ ਲੱਗੀ ਹੈ ਸਾਡੀ।
ਹਾਂ, ਵੀਡੀਓ ਆ ਸ਼ੇਅਰ ਕਰ ਦਿਓ ਜੀ।
ਐਟਮ ਲੱਗੀ ਗਈ ਵਧੀਆ ਆਪਾਂ ਨੂੰ,
ਹੈ ਜੀ,
ਆਪਾਂ ਨੂੰ ਨਹੀਂ,
ਲੱਗੀ ਗਈ ਵਧੀਆ ਐਨ ਬਹੁਤ।
ਫੁੱਲ ਵੀ ਫੁੱਲ ਵਧੀਆ ਲੱਗੀ। ਕਿੰਨੇ ਰੁਪਏ ਜਿੱਤ ਗਿਆ ਬਾਬਾ?
ਹੈ, ਮੈਂ ਤਾਂ ਪੰਜ ਹੀ ਜਿੱਤਿਆ।
ਕਿੰਨੇ ਰੁਪਏ ਜਿੱਤ ਗਿਆ? 5 ਰੁਪਈਆਂ ਦਾ ਜੇਤੂ ਹੈ ਬਾਬਾ।
ਇਕੱਠੀ ਪੰਜ ਜਿੱਤ ਗਿਆ।
5 ਤੇ 200 ਕਿੰਨਾ ਅੰਤਰ ਹੈ? ਕਿੰਨੇ ਰੁਪਏ ਵੱਧ ਜਿੱਤ ਗਿਆ? 195।
95।
ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਨੂੰ। ਧੰਨਵਾਦ।